ਸਾਡੇ ਘਰ ਆ ਗਿਆ ਸੱਪ ਤੇ ਡਾਂਗਾ ਲੈ ਕੇ ਹੋ ਗਏ ਨੇੜੇ।
ਤੂੰ ਬੋਲ ਨਾ ਲੈ, ਮੰਜੇ ਤੇ ਚੜ ਜਾ।
ਉਧਰ ਰੋਟੀਆਂ ਪਈਆਂ, ਰੋਟੀਆਂ ਨਾ ਖਾਈ ਕੁੱਤਾ। ਇਹਦੇ ਵਿੱਚ ਬੜਾ ਬੈਠਾ, ਵਿੱਚ ਹਿਲਾ ਬਾਹਰ ਆਊਗਾ, ਵੱਜੂਗਾ ਬਾਹਰ ਨੂੰ ਇਹ। ਇਹਦੇ ਵਿੱਚ ਸਾਡਾ ਖੁੱਡ ਖੱਡ ਹੈ ਨੀ ਗੀ।
ਕੱਢਾਂ ਫਿਰ ਮੈਂ ਇੱਧਰੋਂ ਤੱਤਾ ਪਾਣੀ ਪਾਉਂਦੇ ਇੱਧਰ ਦੀ।
ਲੈ ਵੀ ਸੱਪ ਇੱਧਰ ਦੀ, ਸੱਪ ਵਾਸੇ ਜਿਹੜਾ ਡਿੱਗ ਗਿਆ, ਨਿਕਲੂਗਾ ਹੁਣ।
ਨਾ ਨਾ,
ਡਾਂਗਾ ਲੈ ਕੇ ਰੈਡੀ। ਕਿੱਥੇ ਹੈ?
ਇਹ ਕਿੰਨਾ ਵੱਡਾ ਸੱਪ ਸੀ ਆ ਕੋਟ ਜਾਂ ਤੇ ਮੰਜੇ ਤੇ ਛੱਡ ਜਾ।
ਇਹਨੂੰ ਜਵਾਕ ਨੂੰ ਲੈ ਜਾ ਬਾਹਰ।
ਤੇ ਇਹਨੂੰ ਮੈਂ ਕਿੱਥੇ ਰੱਖਾਂ?
ਨਹੀਂ, ਜਵਾਕ ਨੂੰ ਕਹੇ।
ਕੱਢਣ ਦੀਆਂ ਤਿਆਰੀਆਂ, ਸੱਪ ਇਹਦੇ ਵਿੱਚ ਬੈਠਾ।
ਫੋਟੋ ਸ਼ੂਟ ਹੋਣ ਲੱਗਿਆ ਉਹਦਾ। ਲੈ।
ਫੋਟੋ ਸ਼ੂਟਿੰਗ ਹੋਇਆ।
ਇੰਨਾ ਕੀ ਹੈਗਾ?
ਆ ਚੜ ਗਈ ਮੰਜੇ ਤੇ ਸੱਪ ਨੂੰ ਵੇਖ ਕੇ। ਉਧਰ ਉਹ ਸਾਡਾ ਕਾਰਤਿਕ ਸੱਪ ਵੇਖੀ ਜਾਂਦਾ, ਇੱਧਰ ਆ ਵਰੀ ਹੁੱਜਾ ਮਾਰੀ ਜਾਂਦਾ ਸੱਪ ਤੇ, ਦੇਖਦਾ ਕਿੱਥੋਂ ਨਿਕਲਦਾ।
ਹੈਗਾ ਵਿੱਚ?
ਹੈਗਾ, ਵਿੱਚ ਬੈਠਾ ਇਹਦੇ।
ਤੇਰੀ ਭੈਣ ਨੂੰ ਫਣ ਚੱਕੀ ਬੈਠਾ ਵਾ ਐਡਾ।
ਹਾਂ,
ਐਡਾ ਫਣ ਚੱਕੀ ਬੈਠਾ।
ਫੋਨ ਚੱਕੀ ਬੈਠਾ।
ਤੱਤਾ ਪਾਣੀ ਪਾਇਆ ਮੈਂ, ਬਾਹਰ ਆਊਗਾ।
ਕਿੱਥੇ ਜੇ ਹੈ?
ਆ ਛੋਟੀ ਚੱਕ, ਤੇਰੀ ਮੂਵੀ ਜੀ ਮੈਂ ਬਣਾ ਦੂੰ ਇੱਕ।
ਕੀ ਕਰਦੇ ਤੂੰ? ਮੈਂ ਤੁਹਾਡੀ ਵੀਡੀਓ ਬਣਾਉਣਾ।
ਪਰੇ ਹੋ ਜਾ, ਉਹਦਾ ਕੀ ਪਤਾ ਉਹ ਵੀ ਕਿਤੇ ਉੱਡਣ ਵਾਲੇ ਵੀ ਹੁੰਦੇ
ਇੱਧਰ ਆ।
ਇਹ ਦੇਖਿਆ ਲੈ ਗੱਡੀ ਚੱਕੀ ਬੈਠਾ।
ਆ।
ਦੇਖ ਛੋਟੀ ਹੈਗੀ ਤੇਰੇ ਕੋਲ ਇਹ
ਸੱਪ ਕੱਢੀ ਜਾਂਦੇ ਹੈਗੇ। ਉਹ ਸਰੀਆ ਦਾ ਨਾ ਦੂਜਾ ਛੋਟੀ ਇੱਕ
ਇਹ ਬਹੁਤ ਤਕੜਾ ਬਣਦਾ ਯਾਰ।
ਵੱਡਾ ਸਾਰਾ ਤੇਰੇ ਜਿੱਡਾ ਯਾਰ।
ਹੈਗਾ ਬਈ, ਕੋਈ ਵੱਡੀ ਗੱਲ।
ਹਾਂ ਬਈ, ਕਾਲਾ ਸੱਪ ਆ, ਬਹੁਤ ਵੱਡਾ ਵੀ ਹੁਣ ਕਰ ਬਣੀ ਮੂਵੀ ਬਣਾਈ।
ਐਡੀ ਤਾਂ
ਇੱਥੋਂ ਤਾਂ ਤੂੰ ਹੋਰ ਨਾ ਮੂਵਾ ਬਣਾ ਲੈ।
ਆ ਬੈਠਾ ਉਹ।
ਮੂੰਹ।
ਬੈਠਾ, ਖੜ ਜਾ ਫਿਰ, ਤੱਤਾ ਪਾਣੀ ਹੋਰ ਪਾਉਣ ਦੇ ਬੈਠਾ।
ਹੋਰ ਜ਼ੂਮ ਕਰਕੇ ਨੇੜੇ ਕਰਕੇ ਦਿਖਾਉਣਾ ਹੈ।
ਮੰਮੀ, ਮੈਨੂੰ ਫੜਾ।
ਕਿੱਥੇ?
ਉਹ ਇੱਧਰਲੀ ਸਾਈਡ ਹੋ ਬੈਠਾ।
ਇੱਧਰ ਦੀਦਾ ਨਹੀਂ, ਇੱਧਰ ਦੇਖਦੇ ਆਪਾਂ ਸੱਪ।
ਬਾਹਰ ਲੱਗੇ ਕਾਰਤਿਕ ਨੂੰ ਲੈ ਕੇ।
ਉਹ ਬੈਠਾ ਡੂੰਘਾ ਬੈਠਾ, ਬਾਹਰ ਆਊਗਾ। ਬਹੁਤ ਭਾਲਿਆ ਇੱਥੇ ਆਇਆ ਨੀਗਾ। ਹੁੱਜਾ ਮਾਰਦੀ ਐ, ਖੜ ਜਾਣੀ।
ਓਏ, ਤੂੰ ਕਰਦਾ।
ਸੂ ਸੂ ਤਾਂ ਕਰੂ ਆਈ।
ਸਾਰਾ ਨਾ ਮਰਾਈ ਇਹਦੇ।
ਕਾਹਦੇ?
ਫਕਾਰਾ ਦੂਰ ਰੱਖਿਆ ਤੇ ਤੋਂ ਆ ਆ ਬੰਮਾ।
ਪਰਾਂ ਆ, ਤੂੰ ਕਰਾਵਾਂ ਇਹਦੀ ਮੈਂ ਪਰਾਂ ਤੱਤਾ ਪਾਣੀ ਰੋੜ ਓਏ, ਤੱਤਾ ਪਾਣੀ ਉੱਥੇ ਪਾਉਣਾ ਕਿ ਬੜ ਬਾਹਰ ਆਵੇ।
ਓਏ ਮੰਮੀ,
ਦੇਖ ਇੱਧਰ ਨੂੰ ਆ ਜਾ, ਇੱਧਰ ਤਾਂ ਨਾ ਝੜ ਕਮਲਿਆ।
ਪੌੜੀਆਂ ਤੋਂ ਤਾਂ ਆਇਆ ਉਹ। ਉਹ ਤੇਰੇ ਜਗ੍ਹਾ ਤੇ ਮੇਰੀ ਵੀਡੀਓ ਰਹਿ ਗਈ।
ਸਿੱਧਾ
ਹੇ
ਸਿੱਧਾ ਮੂੰਹ ਤੇ ਗਿਆ ਨਾ ਇਹਦੇ ਬਾਰੇ।
ਵਾਹ, ਕਿੱਡਾ ਸੱਪ ਹੈ।
ਤੱਤੇ ਪਾਣੀ ਇੱਕ ਵਾਰੀ ਇੱਥੋਂ ਤੱਤਾ ਤੱਤਾ ਪਾਣੀ।
ਐਡਾ ਇੰਨਾ ਮੂੰਹ ਸੀਗਾ ਇੰਨਾ ਆ ਚੱਕ ਕੇ ਬੈਠਾ ਸੀ।
ਹੋਰ ਐਡਾ ਵੱਡਾ ਹੈ।
ਆ ਉਹਨਾਂ ਨੂੰ ਆਖਿਆ ਨਾ ਸੱਪ ਆ ਗਿਆ, ਸੱਪ ਆ ਗਿਆ।
ਤੇ ਫਿਰ ਮੈਂ ਕਹਿੰਦੇ ਮਾਰਿਆ ਨਹੀਂ ਜਦੋਂ ਤੇ ਹੋਰ।
ਐਡਾ ਮੂੰਹ ਚੱਕ ਲੈਂਦਾ ਯਾਰ।
ਓਏ ਮੂੰਹ ਕੁੱਟਦਾ, ਓਏ ਮੂੰਹ ਕੁੱਟਦੇ ਤਾਂ ਹਜੇ ਵੀ।
ਹੱਥ ਕਰ ਲਓ ਮਾੜੇ, ਜਵਾਕ ਪੈਰ ਪੂਰ ਲਾ ਲੈਂਦੇ ਆ।
ਓਏ ਅੱਖਾਂ ਕੁੱਟਦੇ ਦੀਆਂ, ਫੋਟੋਆਂ ਖਿੱਚੀ ਜਾਂਦਾ ਉਹ।
ਮਰੇ ਇਹ ਤਾਂ ਡਰੀ
ਓਏ ਅੱਖਾਂ ਕੁੱਟਦੇ ਉਹਦੀਆਂ ਫੋਟੋਆਂ ਖਿੱਚੀ ਜਾਂਦਾ ਉਹ। ਓਹੋ ਆਹਾ, ਉਹ ਮਾਰਤਾ ਫੇਰ। ਚੱਕ, ਕਿੱਡਾ ਲੰਮਾ ਸੱਪ ਵੇਖ, ਏਡਾ ਤਗੜਾ ਸੱਪ ਸੀਗਾ।
ਉਹ ਛੱਜਲੀ ਇਹਦੀ ਤਾਂ ਬਣੀ ਆ, ਇਹ ਤੱਤੇ ਪਾਣੀ ਨਾਲ ਬਣੀ ਆ।
ਦੇਖ ਕਿੰਨਾ ਵੱਡਾ।
ਹੈਂ?
ਤੱਤਾ ਪਾਣੀ ਪਾਇਆ ਨੂੰ ਉੱਤੇ।
ਹਾਂ।
ਮੈਂ ਕਿਹਾ ਮੈਂ ਪਿਸ਼ਾਬ ਕਰਕੇ ਆਉਣੀ ਆ ਤੇ ਜੇ ਮੈਂ ਝਾਕੀ ਕੱਪੜਾ
ਸੂ ਕਾਇ ਕਰੋ ਸੂ ਐ।
ਕੀ ਕਰਦਾ ਸੀ?
ਮੈਂ ਤਾਂ ਨਾਲਾ ਪੁੱਠਾ, ਮੇਰੇ ਤਾਂ ਮੂੰਹ ਤੇ ਵੀ ਤਾਂ ਚੜ ਗਿਆ ਉਤਰੇ ਦਾ।
ਸੂ
ਜਦ ਮੈਂ ਆਵੇਂ ਮਾਰੇ ਨਾ, ਆਇਆ ਕਰ ਲੈਂਦਾ।
ਇਹ ਨਾ ਰਾਤ ਆਇਆ ਕਿ ਤੂੰ ਆਵੇ ਲੀਕ ਪਈ ਇੱਥੇ ਪਈ ਤੇ ਇਹ ਪਤਾ ਨਹੀਂ ਉਧਰੋਂ ਨਿਕਲਿਆ, ਆ ਵੇਖੋ ਉਧਰੋਂ ਨਿਕਲਿਆ, ਪਤਾ ਨਹੀਂ ਤੇ ਪਤਾ ਨਹੀਂ ਇਧਰੋਂ ਆਇਆ।
ਵੇਖ ਲੈ ਕਿੱਥੇ ਜਾ ਕੇ ਜਾਨ ਨਿਕਲੇ।
ਮੇਰੀ ਤਾਂ ਪੁੱਤ ਫੜਨਾ।
ਜਾਨ ਦਾ ਤਾਂ ਪਤਾ ਨਹੀਂ ਕਿਹਦੀ ਨਿਕਲੀ ਦਾ। ਤਾਂ ਹੀ ਤਾਂ ਕਹਿੰਦਾ ਉਹਨਾਂ ਵੱਲਾਂ ਕੰਧ ਚੜਾ ਰੱਖਿਆ, ਅਗਲਾ ਕੰਧ ਤੋਂ ਆਰਾਮ ਨਾਲ ਆ ਜਾਊਗਾ।
ਤੇ ਨਹੀਂ, ਇੱਧਰ ਦੀ ਆਇਆ ਇਹ ਤੜਕੇ ਤੜਕੇ
ਦੇਵ ਕਹਿੰਦਾ ਭੱਜ ਗਿਆ।
ਇਹਨਾਂ ਦੀ ਧਰਤੀ
ਵੇਖਿਆ।
ਚਾਚਾ ਦੇਵ ਕਹਿੰਦਾ ਭੱਜ ਗਿਆ।
ਆਪਾਂ ਮਾਰਿਆ ਨਹੀਂ ਕਦੇ, ਤੈਨੂੰ ਐਵੇਂ ਕਹਦੇ ਹਾਂ।
ਮਾਰਿਆ ਨੀ ਸੋਟੀ ਤੇ ਮਾਰੇ ਨੀ, ਭਾਵੇਂ ਉੱਥੇ ਅੰਦਰ ਵੜ ਜੇ ਕਾਸੇ ਦੇ।
ਆ ਵੇਖ ਤੇ ਬੀਬੀ ਕੇ ਫਿਰ ਤੂੰ ਕੱਢ ਲੇਂਗੀ।
ਹਾਂ, ਕੱਢ ਲੈਂਗੇ ਤੇ ਵੀਡੀਓ ਬਣਾਈ ਜਾਵੇ ਬੰਦਾ ਤੇ ਵੇਖੀ ਸੱਪ ਭਾਵੇਂ ਉੱਥੇ ਅੰਦਰ ਵੜ ਜੇ।
ਤੂੰ ਤਾਂ ਨਾ ਕਹਿਣਾ, ਤੂੰ ਤਾਂ ਕੱਢ ਹੀ ਲੇਂਗੀ।
ਤੇ ਮੇਰੀ ਨਿਗਾਹ ਪੈ ਗਈ ਉਹ ਤਾਂ ਮੈਂ ਕੁਦਰਤੀ ਪਤਾ ਨਹੀਂ ਇਹ ਤਾਂ ਕਰਨਾ ਸੀ ਇੱਧਰ ਨੂੰ ਬਾਹਰੋਂ ਨਿਕਲੀ ਸੀਗੀ।
ਤੇ ਹੋਰ ਉਹ ਤਾਂ ਰੋਟੀਆਂ ਖਾਈ ਜਾਂਦੇ ਸੀਗੇ।
ਕਿੱਥੇ ਵੜ, ਕਿੱਥੋਂ ਆਇਆ ਸੀ?
ਮੈਨੂੰ ਕੀ ਪਤਾ, ਮੈਂ ਤਾਂ ਉੱਥੇ ਬਾਥਰੂਮ ਕਰਨ ਜਾਂਦੀ ਸੀ ਤੇ ਮੈਂ ਜਿਹੜੀ ਗਈ ਤਾਂ ਉਹ ਕੁੱਕੜ ਕਾਂ ਕਾਂ ਕਰੀ ਜਾਂਦੇ ਪੌੜੀਆਂ ਤੇ।
ਭੈਣ ਮੋਟਾ
ਇਹ ਤਾਂ
ਰਾਤ ਤੇ ਵੇਖੀ
ਵੇਖ।
ਪੌੜੀਆਂ ਤੇ ਐ ਮੇਲਦਾ ਜਾਂਦਾ ਸੀ ਪੌੜੀਆਂ ਤੇ।
ਖੁਸ਼ ਹੋਈ ਜਾਂਦਾ ਸਾਡਾ। ਆ ਵੇਖੀ ਹੱਸੀ ਜਾਂਦਾ, ਲੈ ਲੈ ਥੱਪੜ ਮਾਰੀ ਜਾਂਦਾ ਵੀ ਉਹ।
ਪੌੜੀਆਂ ਤੇ ਟੌਰ ਨਾ ਆਈ ਜਾਵੇ ਤਾਂ
ਚੱਲ ਹੁਣ ਇਹਨੇ ਖੜਾ ਨੱਪ ਕੇ ਚੱਲ।
ਕੀ ਕਰਾਂ?
ਇਹ ਨੱਪ ਕੇ ਚੱਲ।
ਚੱਲ ਇਹਨੂੰ ਨੱਪ ਗਣਾ ਟੋਆ ਪੜਦੇ ਦੱਸ। ਚੱਕ ਲਿਆ ਇਹ ਕਮੂ
ਮੈਂ ਪਾਉਣੀ।
ਡੈਡੀ ਨੂੰ ਮੂੰਹ ਨਹੀਂ ਦਿਸਦਾ ਸੀ ਨਾ, ਡੈਡੀ ਦਿਸਦਾ ਨਹੀਂ ਸੀਗਾ ਮੈਨੂੰ, ਸਾਹਮਣੇ ਦਾ ਮੂੰਹ ਦਿਸਦਾ ਸੀਗਾ। ਉਹ ਵੀਡੀਓ ਬਣਾਉਣ ਚੱਲਿਆ ਸੀ ਉਧਰਲੇ ਪਾਸੇ ਦੀ, ਕਹਿੰਦਾ ਮੈਂ ਇੱਧਰ।
ਤੇ ਉਹ ਵੀਡੀਓ ਬਣ ਭੱਜ ਕੇ ਕਦੋਂ ਬਾਹਰ ਆ ਗਿਆ ਇਹ। ਲੈ ਕੇ ਮੋਏ ਡੰਡੇ ਤੇ ਚੱਕ ਲੈ ਆਪਣੇ। ਇਹ ਕਰਾ ਕਰੀ ਕਿੰਨਾ ਕਿੱਡਾ ਲੰਮਾ ਇਹ, ਸਿੱਟੀ ਨਾ ਕਿਸੇ ਪਾਸੇ। ਓ ਐਡਾ ਲੰਮਾ ਏ ਏ ਨਾ ਆਪਾਂ ਨੱਪ ਕੇ ਆਉਣੇ, ਖੜ ਜਾ ਕੇ ਆ ਜਾ ਤੁਰੀ ਹੁਣ ਨਾਲ ਨਾਲ।
ਨੱਪ ਕੇ ਨਹੀਂ ਮੈਂ ਜਾਂਦੀ ਜੁੰਦੀ ਨਹੀਂ।
ਦੇਖ ਕਿੰਨਾ ਲੰਮਾ ਹੈ।
ਮੇਰੀ ਨਾ ਬਣਾਈ ਵੀਡੀਓ।
ਸੱਪ ਦੀ ਬਣਾਈ ਜਾਂਦੇ, ਤੇਰੀ ਥੋੜੀ ਬਣਾਈ ਜਾਂਦੇ।
ਕਨਾਲਿਆ ਚ ਦਿਖਾ ਨਾ ਸਾਰਿਆਂ ਨੂੰ।
ਕਨੌਲੀਆਂ ਚ ਨਾਗਣ ਦੋ ਨਾਗ ਇਕੱਠੇ ਤੁਰੇ ਜਾਂਦੇ ਆ, ਇੱਕ ਡੰਡੇ ਤੇ ਇੱਕ ਡੰਡਾ ਲਈ ਜਾਂਦਾ।
ਚੱਲ ਫੜ ਲੈ।
ਚੱਲ ਗਾਂਹ ਲਈ ਚੱਲ, ਉਹ ਗਾਂਹ ਤੁਰੀ ਚੱਲ ਸੇ। ਨੱਪ ਗਣਾ ਪੈ ਇਹਦਾ ਦਾਹ ਸੰਸਕਾਰ ਕਰਕੇ ਆਉਣਾ। ਹੋਰ ਇੱਥੇ ਦਾ ਟੋਆ ਪੱਟ ਕੇ ਇਹਨੂੰ ਵਿਚਾਰੇ ਨੂੰ ਸ਼ਹੀਦੀ ਪ੍ਰਾਪਤ ਹੋ ਗਈ।
ਇਹਦੇ ਗਲ ਚ ਨਾ ਪਾਵਾ।
ਆ ਗਲ 'ਚ ਹੀ ਪਾ ਦਿੰਨੇ ਉਰੇ ਓਏ।
ਨਿਸ਼ਾ, ਪਹਿਲੇ ਮੈਂ ਸ਼ੂਟਿੰਗ ਚੱਲੀ।
ਨਾ ਆ ਵੇਖੇ ਸੱਪ ਇੱਕ ਚੱਕ ਕੇ ਕਰੀ ਫਿਰਦੀ ਐ। ਚੱਲ ਗਾਂਹ ਨੂੰ ਉਤਨਾ ਪਕਾਈ ਨੂੰ
ਪਹਿਲੇ ਮੈਂ ਸ਼ੂਟਿੰਗ ਚੱਲੀ ਆ।
ਚੱਲ। ਮੈਂ ਤੈਨੂੰ ਦੱਸੀ ਹੈ ਨਾ, ਜਦੋਂ ਮੇਰੇ ਹੱਥ ਲੱਗਿਆ ਉਹ ਗੱਲ ਨਾ, ਮੈਂ ਤੇਰੇ ਮਗਰ ਲੈ ਕੇ ਤੇਰੇ ਗਲ 'ਚ ਪਾ ਦਾਂ।
ਹੋਰ ਇੱਥੇ ਟੋਆ ਟੋਆ ਪੱਟ ਕੇ ਇੱਥੇ ਇਹਦਾ ਦਾਹ ਸੰਸਕਾਰ ਕਰਦੇ ਆ। ਰੱਖ ਦੇ ਇੱਥੇ ਕਰੀ। ਹਾਂ, ਆ ਹੋ ਗਿਆ। ਆ ਵੇਖ ਚੱਕੀ ਫਿਰਦੀ ਡਾਂਗ। ਇੱਥੇ ਵੜਦਾ ਟੋਆ, ਇਹਦਾ ਕਰਦੇ ਸੰਸਕਾਰ। ਇੱਥੇ ਨਾਗ ਇੱਥੇ ਨਾਪਣ ਲੱਗ ਗਏ। ਲੈ ਵੀ ਇਹਦੇ ਵਾਸਤੇ ਕਬਰ ਤਿਆਰ ਕਰੀ ਇਹਨੇ ਵਿਚਾਰੇ ਵਾਸਤੇ। ਇਹ ਤਾਂ ਸੱਪ ਸੀ ਬੜਾ ਵੱਡਾ। ਤੇ ਇਧਰੋਂ ਮੌਸਮ ਵੇਖੋ ਕਿੱਡਾ ਜ਼ਬਰਦਸਤ ਹੈ, ਬੱਦਲ ਆਸੇ ਪਾਸੇ ਤੇ ਸੱਪ ਦੀ ਕਬਰ ਤਿਆਰ ਹੋ ਜਾਂਦੀ ਹੈ। ਚਲੋ ਵੀ ਟੋਆ ਤਿਆਰ ਹੈ। ਟੋਏ ਦੇ ਵਿੱਚ ਆਪਾਂ ਸੱਪ ਰੱਖਦਾ ਤੇ ਇਹਦੇ ਵਿੱਚ ਕੰਡੇ ਰੱਖ ਕੇ।
ਤੇ ਹਲਕ ਜਾਣਗੇ ਸਾਲੇ, ਜਵਾਕ ਉਵੇਂ ਫਿਰਦੇ ਹੁੰਦੇ ਆ। ਤੈਨੂੰ ਇਹ ਗੱਲ ਤੈਨੂੰ ਇੱਕ ਗੱਲ ਦਾ ਨਹੀਂ ਪਤਾ ਵੀ ਜੇ ਇਹਨੂੰ ਛੱਡਤਾ ਨਾ ਆਪਾਂ ਤੇ ਕੁੱਤੇ ਨੇ ਖਾ ਖੂ ਕੇ ਜਵਾਕਾਂ ਨੂੰ ਖਾ ਜਾਣਗੇ ਸਾਰਿਆਂ ਨੂੰ।
ਹਾਂ। ਹਾਂ। ਅੱਛਾ।
ਬਾਈ ਜ਼ਹਿਰ ਬਹੁਤ ਹੈ ਚ ਚੀਜ਼ ਨੂੰ ਤੂੰ ਐਵੇਂ ਨਾ ਗਿਣ। ਤੂੰ ਚੀਜ਼ਾਂ ਦੇਖੀਆਂ ਨੀ।
ਆਸੇ ਪਾਸੇ ਆਪਣੇ ਝਾੜੀਆਂ ਹੀ ਬਾਹਲੀਆਂ ਐ। ਦੇਖ ਲੈ ਇੰਨੀਆਂ ਝਾੜੀਆਂ ਇੱਥੇ ਤੇ ਸੱਪ ਹੀ ਨਿਕਲਣ ਆਪਣੇ ਕਿਹੜੇ ਘਰਾਂ 'ਚ।
ਗਰੀਬ ਬੰਦੇ।
ਗਰੀਬ ਬੰਦੇ ਆ। ਲਓ ਜੀ ਬਹੁਤ ਓਏ, ਵਾਧੂ ਵਾਧੂ ਵਾਧੂ, ਇਹਨਾਂ ਤਾਂ ਪੂਰ ਦੇ ਬਹੁਤ ਹੈ। ਇਹ ਤੋਂ ਬਾਅਦ ਉੱਤੇ ਰੱਖਦੀ ਨਾ ਡੰਗਰ ਦਵਾ ਕੇ।
ਤੇ ਭੈਣ ਨੂੰ ਆਇਆ ਜੀ।
ਉੱਤੇ ਰੱਖ ਦੇ ਬਾਅਦ।
ਲੈ ਕੇ ਆਪਾਂ ਭਲਾ ਤੈਨੂੰ ਹਲਕਾ ਬੱਚਿਆਂ ਨੂੰ।
ਲਓ ਜੀ, ਇਸ ਤੋਂ ਕਬਰ ਬਣਾਤੀ ਆਪਾਂ। ਜੇ ਕੋਈ ਇੱਥੇ ਪੂਜਾ ਕਰਨ ਆਉਣਾ ਚਾਹਵੇ ਤਾਂ ਆ ਸਕਦਾ ਹੈ। ਨੱਪਦਾ ਹੋਰ।